ਆਪਣੇ ਬਾਰੇ ਦੱਸੋ, ਤੁਸੀਂ ਕਿੱਥੋਂ ਹੋ?
ਸੋ ਮੇਰਾ ਨਾਮ ਅਮਨਪ੍ਰੀਤ ਸਿੰਘ ਭਾਈਕਾ ਸਿੱਧੂ ਆ, ਕੰਪਲੀਟ ਨੇਮ, ਕਿਉਂਕਿ ਅਸੀਂ ਭਾਈਕਾ ਮੇਰੇ ਪਿੰਡ ਦਾ ਨਾਮ ਹੈ ਤੇ ਅਸੀਂ ਨਾਮ ਮਾਲਵੇ 'ਚ ਪਿੰਡ ਦਾ ਨਾਮ ਨਾਲ ਲੈ ਕੇ ਤੁਰਦੇ ਹਾਂ। ਸੋ it's near Malout ਸ਼ਹਿਰ, ਪੰਜਾਬ, ਤੇ ਮੈਂ ਉੱਥੇ ਹੀ, ਮਤਲਬ ਮੇਰੇ ਦਾਦਕੇ ਸਾਈਡ ਉੱਥੋਂ ਬਿਲੋਂਗ ਕਰਦੇ ਆ ਤੇ ਮੈਂ ਵੱਡਾ ਪਰ ਹਰਿਆਣੇ 'ਚ ਹੋਇਆ, ਸਰਸੇ ਕੋਲ ਐਲਨਾਬਾਦ ਸ਼ਹਿਰ ਆ। ਤੇ ਹੁਣ ਮੈਂ ਪਹਿਲਾਂ ਪ੍ਰਾਇਰ Navy ਸੀਗਾ, ਮੈਂ US Navy 'ਚ ਪੈਟੀ ਆਫਸਰ ਰੈਂਕ ਤੱਕ ਗਿਆ ਤੇ ਕਰੰਟਲੀ ਮੈਂ ਲੈਫਟੀਨੈਂਟ ਆ Air Force the as a combat system officer currently, ਪਰ ਮੈਂ ਸਵਿਚ ਕਰ ਰਿਹਾ ਏਅਰਫਰੇਮ ਹੁਣ ਤੇ possibly flying officer as a pilot. ਹਾਂਜੀ।
ਆਪਣੇ ਬਾਰੇ ਕੁਝ ਦੱਸੋ, ਬਚਪਨ ਦੀਆਂ ਯਾਦਾਂ ਦੱਸੋ, ਕਿੱਦਾਂ ਬੀਤੀਆਂ?
ਬਚਪਨ ਮੇਰਾ ਇੰਡੀਆ 'ਚ ਸੀਗਾ, ਬਹੁਤ ਵਧੀਆ ਰਿਹਾ। ਬਹੁਤ ਜਿਵੇਂ ਸਾਰੇ ਬੱਚੇ ਐਕਸਪੀਰੀਅੰਸ ਕਰਦੇ ਆ, ਉਵੇਂ ਮੇਰੀਆਂ ਮਤਲਬ ਛੋਟੀਆਂ ਛੋਟੀਆਂ ਗੱਲਾਂ, ਨਾਨਕੇ ਜਾਣਾ, ਦਾਦਕੇ ਜਾਣਾ, ਯਾਰਾਂ ਦੋਸਤਾਂ ਨਾਲ ਘੁੰਮਣਾ, ਉਹ ਸਾਰਾ ਕੁਛ ਮੈਂ ਵੀ ਐਕਸਪੀਰੀਅੰਸ ਕੀਤਾ ਤੇ ਹੁਣ ਆ ਵੀ ਸਾਰਾ ਕੁਛ ਵੇਖ ਰਹੇ ਹਾਂ ਜੋ ਇੱਥੇ US ਦੇ ਰਿਹਾ।
ਸੋ you were high school ਵਿੱਚ ਸੀਗੇ?
ਹਾਂਜੀ।
ਐਂਡ ਹਾਈ ਸਕੂਲਿੰਗ ਕਿੱਥੇ ਇੱਥੇ ਕੀਤੀ?
ਨਹੀਂ, ਮੈਂ ਹਾਈ ਸਕੂਲ ਇੰਡੀਆ ਕੀਤੀ ਹੈ, ਪਰ ਮੈਂ ਬੈਚਲਰਸ ਇੱਥੋਂ ਕੀਤੀ ਹੈ। ਮੈਂ ਪਰਡੂ ਯੂਨੀਵਰਸਿਟੀ ਤੋਂ ਪੜ੍ਹਿਆ, ਇੰਡੀਆਨਾ ਤੋਂ, ਤੇ ਉਹ ਮੇਰੀ ਬੈਚਲਰਸ ਹੈ। ਕਰੰਟਲੀ ਮੈਂ ਮਾਸਟਰਸ ਕਰ ਰਿਹਾ ਯੂਨੀਵਰਸਿਟੀ ਆਫ ਇਲੀਨੋਏ ਤੋਂ ਤੇ ਮੈਂ ਉਹਨੂੰ ਪਰਸਿਊ ਕਰ ਰਿਹਾ। ਹਾਂਜੀ।
ਪਰਫੈਕਟ। ਕਦੇ ਸੋਚਿਆ ਸੀਗਾ ਕਿ ਤੁਸੀਂ US forces ਨੂੰ ਜੁਆਇਨ ਕਰੋਗੇ?
ਨਹੀਂ, ਮੈਂ ਟੂ ਬੀ ਓਨੈਸਟ ਲਾਈਕ ਇਹਦਾ ਪਰਸਪੈਕਟਿਵ ਹੀ ਨਹੀਂ ਆਇਆ ਜਾਂ ਸੋਚ ਹੀ ਨਹੀਂ ਆਈ ਜਾਂ ਕੋਈ ਫੈਮਿਲੀ 'ਚ ਵੀ ਹੈ ਨਹੀਂ ਸੀਗਾ ਜਿਹੜਾ ਇਸ ਪਾਸੇ ਨੂੰ ਗਿਆ ਹੋਵੇ। ਸੋ ਇੱਕ ਵਾਰੀ ਮੈਂ ਇੱਥੇ ਕਿਸੇ ਸਟੋਰ 'ਚ ਸੀਗਾ, ਮੈਂ US soldier ਨੂੰ ਵਾਕ ਇਨ ਕਰਦੇ ਵੇਖਿਆ, ਉਹਦੀ ਯੂਨੀਫਾਰਮ ਵੇਖੀ, ਮੈਂ ਬਹੁਤ ਇੰਪ੍ਰੈਸ ਹੋਇਆ। ਮੈਂ ਉਹਨੂੰ ਕਾਫੀ ਟਾਈਮ ਤੱਕ ਮਤਲਬ ਫੋਲੋ ਕੀਤਾ, ਮੈਂ ਵੇਖਿਆ ਵੀ ਕਿੱਦਾਂ ਕਿੱਦਾਂ ਯਾਰ ਕੀ ਕਰਦਾ, ਕਿੱਦਾਂ ਰਹਿੰਦਾ, ਕਿਵੇਂ ਨਹੀਂ ਰਹਿੰਦਾ, ਹੈ ਨਾ। ਤੇ ਉਦੋਂ ਬਾਅਦ ਘਰੇ ਜਾ ਕੇ ਮੈਂ ਕਾਫੀ ਗੂਗਲ ਕੀਤਾ, ਰਿਸਰਚ ਕੀਤੀ, ਮੈਨੂੰ ਚੰਗਾ ਲੱਗਿਆ ਉਹਨਾਂ ਦੀ ਵਾਰ ਸਟੋਰੀਜ਼ ਵੇਖ ਕੇ, ਕਿੱਦਾਂ ਕਿੱਦਾਂ ਵਾਰਸ ਵੇਖੀਆਂ, ਅਫਗਾਨਿਸਤਾਨ, ਇਰਾਕ, ਈਰਾਨ, ਉਦੋਂ ਪਹਿਲਾਂ ਵੀਅਤਨਾਮ, ਆਲ that, ਹੈ ਨਾ। ਤੇ ਉੱਥੋਂ ਮੈਂ ਇੰਸਪਾਇਰ ਹੋਇਆ ਇਹ ਚੀਜ਼ਾਂ ਨੂੰ ਕਿ ਆਪਣੀ ਸੁਸਾਇਟੀ ਜਾਂ ਆਪਣੇ ਕਲਚਰ 'ਚੋਂ ਜਾਂ ਆਪਣੇ ਬੈਕਗਰਾਉਂਡ 'ਚੋਂ ਇਸ ਪਾਸੇ ਨਹੀਂ ਕੋਈ ਤੁਰਿਆ, ਸੋ ਮੈਂ ਇਸ ਪਾਸੇ ਤਾਂ ਤੁਰਨਾ ਚਾਹੁੰਦਾ ਸੀਗਾ ਤੇ ਮੈਨੂੰ ਲੱਗਿਆ ਮੇਰੇ ਵਾਸਤੇ ਗ੍ਰੇਟ ਫਿਟ ਵੀ ਹੈ। ਸੋ ਮੈਂ ਡਿਸਾਈਡ ਕੀਤਾ ਕਿ ਮੈਂ ਜੁਆਇਨ ਕਰਨਾ ਚਾਹੁੰਦਾ। I reached out to recruiter, ਮੈਂ ਗੱਲ ਕੀਤੀ ਉਹਨਾਂ ਨਾਲ, ਪ੍ਰੋਸੈਸ ਵੇਖਿਆ ਕਿੱਦਾਂ ਕਿੱਦਾਂ ਹੁੰਦਾ ਤੇ ਆਮ ਇਨ।
ਪਰਫੈਕਟ।
ਹਾਂਜੀ।
ਕੁਇਕ ਓਵਰਵਿਊ ਦੱਸ ਦੋਗੇ ਕਿ US forces ਕਿੰਨੀਆਂ ਨੇ ਤੇ ਕਿਸ ਟਾਈਪ ਦੀਆਂ ਹੁੰਦੀਆਂ ਨੇ?
ਹਾਂਜੀ, ਸੋ ਆਪਣੇ ਕੋਲ US ਦੇ ਵਿੱਚ 6 ਆਰਮ ਫੋਰਸਿਸ ਦੇ ਬ੍ਰਾਂਚਿਸ ਨੇ। ਸੋ ਸਟਾਰਟ ਵਿਦ Army, ਸਭ ਤੋਂ ਜਿਹੜੀ ਵੱਡੀ ਬ੍ਰਾਂਚ ਹੈ ਤੇ ਉਹ 1775 ਚ ਬਣੀ ਸੀ। 1775 ਚ US Army ਸ਼ੁਰੂ ਹੋਈ ਸੀ। ਉਦੋਂ ਬਾਅਦ ਰਾਈਟ ਆਫਟਰ US Navy, ਉਦੋਂ ਬਾਅਦ US Marine Corps ਤੇ ਉਦੋਂ ਬਾਅਦ ਕੋਸਟ ਗਾਰਡ ਆਈ 1790 ਚ। ਤੇ Air Force ਪਹਿਲਾਂ Army ਦਾ ਹੀ ਪਾਰਟ ਸੀਗੀ, ਉਹਦੇ 'ਚ ਹੀ ਪਾਇਲਟ ਫਲਾਈ ਕਰਦੇ ਸੀ, ਉਹ 1947 ਦੇ ਵਿੱਚ ਆਈ ਤੇ ਹੁਣ ਲੇਟੈਸਟ ਬ੍ਰਾਂਚ ਇੱਕ 2019 ਚ ਆਈ ਸਪੇਸ ਫੋਰਸ। ਸੋ ਆਪਣੀ 6 ਬ੍ਰਾਂਚ ਨੇ US arm forces ਦੇ ਵਿੱਚ। ਸੋ ਯਪ, ਸੋ Army ਦੇ ਵਿੱਚ ਤੁਸੀਂ ਜਿਵੇਂ ਆਪਣੇ ਪੰਜਾਬੀ 'ਚ ਕਹਿ ਦਿੰਦੇ ਆ ਥਲ ਸੈਨਾ ਤੇ Navy ਦੇ ਵਿੱਚ ਜਲ ਸੈਨਾ, ਸੋ ਉਵੇਂ ਮੇਰੀ ਵਾਯੂ ਸੈਨਾ। ਸੋ ਪਰ ਮੈਂ ਜਲ ਸੈਨਾ ਦਾ ਐਕਸਪੀਰੀਅੰਸ ਕੀਤਾ। I was in, like I told you, I was in US Navy.